ਰਾਹ ਦੱਸ ਦੋ ਬਾਬਾ ਜੀ ਮੈਨੂੰ ਗੁਰੂ ਨਾਨਕ ਦੇ ਘਰ ਦਾ। ਰਾਹ ਦੱਸ ਦੋ ਬਾਬਾ ਜੀ ਮੈਨੂੰ ਗੁਰੂ ਨਾਨਕ ਦੇ ਘਰ ਦਾ। ਮੈਂ ਮਿਲਣਾ ਚਾਹੁੰਦਾ ਹਾਂ, ਮੇਰਾ ਉਹਦੇ ਬਿਨਾਂ ਨਾ ਸਰਦਾ। ਮੈਂ ਮਿਲਣਾ ਚਾਹੁੰਦਾ ਹਾਂ, ਮੇਰਾ ਉਹਦੇ ਬਿਨਾਂ ਨਾ ਸਰਦਾ। ਉਹ ਕਿੱਥੇ ਰਹਿੰਦਾ ਹੈ, ਉਸਦੇ ਕਿੱਥੇ ਮਹਿਲ ਮਨਾਰੇ। ਉਹ ਕਿੱਥੇ ਰਹਿੰਦਾ ਹੈ, ਉਸਦੇ ਕਿੱਥੇ ਮਹਿਲ ਮਨਾਰੇ। ਬਾਲਾ ਮਰਦਾਨਾ ਦੋ, ਉਹਦੇ ਨਾਲ ਅੰਬਰਾਂ ਦੇ ਤਾਰੇ। ਬਾਲਾ ਮਰਦਾਨਾ ਦੋ, ਉਹਦੇ ਨਾਲ ਅੰਬਰਾਂ ਦੇ ਤਾਰੇ। ਦਰਸ਼ਨ ਦੇ ਦਿਓ ਮੈਨੂੰ ਜੀ, ਦਰਸ਼ਨ ਦੇ ਦਿਓ ਮੈਨੂੰ ਜੀ, ਹੱਥ ਜੋੜ ਬੇਨਤੀ ਕਰਦਾ। ਰਾਹ ਦੱਸ ਦੋ ਮੈਨੂੰ ਜੀ ਬਾਬਾ ਗੁਰੂ ਨਾਨਕ ਦੇ ਘਰ ਦਾ। ਰਾਹ ਦੱਸ ਦੋ ਬਾਬਾ ਜੀ ਮੈਨੂੰ ਗੁਰੂ ਨਾਨਕ ਦੇ ਘਰ ਦਾ। ਮੈਂ ਮੁੜ ਨਹੀਂ ਜਾਣਾ ਜੀ, ਬਹਿ ਗਿਆ ਦਰ ਤੇ ਅਲਖ ਜਗਾ ਕੇ। ਮੈਂ ਮੁੜ ਨਹੀਂ ਜਾਣਾ ਜੀ, ਬਹਿ ਗਿਆ ਦਰ ਤੇ ਅਲਖ ਜਗਾ ਕੇ। ਹੁਣ ਮੈਂ ਵੀ ਆਇਆ ਜੀ ਬਾਬਾ ਪੱਕਾ ਮਨ ਬਣਾ ਕੇ। ਫੜ ਉਂਗਲੀ ਮੇਰੀ ਜੀ, ਬਣ ਵਿਚੋਲਾ ਕਾਹਨੂੰ ਡਰਦਾ। ਰਾਹ ਦੱਸ ਦਿਓ ਬਾਬਾ ਜੀ ਮੈਨੂੰ ਗੁਰੂ ਨਾਨਕ ਦੇ ਘਰ ਦਾ। ਰਾਹ ਦੱਸ ਦਿਓ ਬਾਬਾ ਜੀ ਮੈਨੂੰ ਗੁਰੂ ਨਾਨਕ ਦੇ ਘਰ ਦਾ। ਕੀਤੀ ਤੂੰ ਵੀ ਭਗਤੀ ਹੈ, ਲਾ ਸਮਾਧੀ ਚੌਂਕੜੇ ਵਾਲੀ। ਉਹ ਕਿੱਥੇ ਰਹਿੰਦਾ ਹੈ ਬਾਬਾ, ਦੱਸ ਦੁਨੀਆ ਦਾ ਵਾਲੀ। ਉਹ ਕਿੱਥੇ ਰਹਿੰਦਾ ਹੈ ਬਾਬਾ, ਦੱਸ ਦੁਨੀਆ ਦਾ ਵਾਲੀ। ਦਰਸ਼ਨ ਕਰਕੇ ਜਾਵਾਂਗਾ, ਆਪਣੀ ਜਿੱਦ ਕਦੇ ਨਾ ਛੱਡਦਾ। ਰਾਹ ਦੱਸ ਦਿਓ ਬਾਬਾ ਜੀ ਮੈਨੂੰ ਗੁਰੂ ਨਾਨਕ ਦੇ ਘਰ ਦਾ। ਰਾਹ ਦੱਸ ਦਿਓ ਬਾਬਾ ਜੀ ਮੈਨੂੰ ਗੁਰੂ ਨਾਨਕ ਦੇ ਘਰ ਦਾ।
ਉਹ ਮਿਲ ਜੇ ਮੈਨੂੰ ਜੀ, ਮੈਂ ਵੇਖ ਲਵਾਂ ਰੂਹ ਪਿਆਰੀ। ਉਹ ਮਿਲ ਜੇ ਮੈਨੂੰ ਜੀ, ਮੈਂ ਵੀ ਵੇਖ ਲਵਾਂ ਰੂਹ ਪਿਆਰੀ। ਮੈਂ ਸੌਖੀ ਲਾ ਲਾਂਗਾ ਬਾਬਾ ਇਹ ਭਵਜਲ ਦੀ ਤਾਰੀ। ਮੈਂ ਸੌਖੀ ਲਾ ਲਾਂਗਾ ਬਾਬਾ ਇਹ ਭਵਜਲ ਦੀ ਤਾਰੀ। ਤੁਸੀਂ ਲਾਵੋ ਬਾਬਾ ਜੀ ਮੇਰੇ ਨੇਤਰਾਂ ਵਾਲਾ ਪਰਦਾ, ਰਾਹ ਦੱਸ ਦੋ ਬਾਬਾ ਜੀ ਮੈਨੂੰ ਗੁਰੂ ਨਾਨਕ ਦੇ ਘਰ ਦਾ। ਰਾਹ ਦੱਸ ਦੋ ਬਾਬਾ ਜੀ ਮੈਨੂੰ ਗੁਰੂ ਨਾਨਕ ਦੇ ਘਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।